ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਦਾ ਮੌਸਮ ਜਿਹੜਾ ਫੇਰ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ। ਸ਼ਾਮ ਦੇ ਸਾਢੇ ਕੁ ਪੰਜ ਵਜੇ ਹੋਏ ਨੇ। ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਘਰ ਦਾ ਜਿਹੜਾ ਕੰਮ ਵੀ ਉਹ ਚੱਲੀ ਜਾਂਦਾ ਸੀਗਾ, ਤੇ ਇਹ ਆਪਣਾ ਹਨਾ ਤੁਹਾਨੂੰ ਪਤਾ ਹੀ ਹੈ ਵੀ ਮੀਂਹ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਸੀਗਾ। ਤੇ ਹੁਣ ਤੁਹਾਨੂੰ ਵਿਖਾ ਦਿੰਦੀ ਹਾਂ ਵੀ ਕਿੱਥੋਂ ਕੁ ਤੱਕ ਜਿਹੜਾ ਆਪਣਾ ਜਿਹੜਾ ਕੰਮ ਉਹ ਚੱਲੀ ਜਾਂਦਾ ਏ। ਤਾਂ ਆਜੋ ਤੁਹਾਨੂੰ ਲੈ ਕੇ ਜਾਂਦੇ ਹਾਂ।
ਹੈਲੋ ਜੀ।
ਹੁਣ ਆਪਾਂ ਚੱਲਦੇ ਹਾਂ ਛੱਤ ਦੇ ਉੱਤੇ। ਤਾਂ ਰੱਬ ਨੂੰ ਇਹੀ ਕਹੀਦਾ ਵੀ ਹਜੇ ਰੁਕ ਜਾ, ਮੀਂਹ ਨਾ ਪਾ, ਕਿਉਂਕਿ ਪਹਿਲਾਂ ਹੀ ਬਹੁਤ ਨੁਕਸਾਨ ਕੀਤੇ ਆ, ਹੋਰ ਨਾ ਹੋ ਜਾਵੇ। ਆ ਗਏ ਜੀ ਆਪਾਂ ਛੱਤ ਦੇ ਉੱਤੇ। ਇੱਥੇ ਆਪਣੀ ਡੈਚ ਵੀ ਆਈ ਪਈ ਆ, ਤੇ ਇੱਧਰ ਜਿਹੜੀਆਂ ਟਾਈਲਾਂ ਛੱਤ ਤੋਂ ਲੱਥੀਆਂ ਉਹ ਪਈਆਂ ਵਾ। ਤੇ ਇੰਨੀ ਕੁ ਛੱਤ ਜਿਹੜੀ ਲੱਥ ਗਈ ਆ, ਬਸ ਇੱਕ ਗਾਡਰ ਰਹਿ ਗਿਆ। ਤੇ ਆਪਾਂ ਜਿਹੜੇ ਸ਼ੋਕੇਸ ਤੇ ਅਲਮਾਰੀਆਂ ਤੇ ਬਾਰੀਆਂ ਲਵਾ ਲਈਆਂ ਈ। ਹੁਣ ਇਹਦੀ ਸਾਰੀ ਛੱਤ ਜਿਹੜੀ ਆ ਉਹ ਲੱਥ ਜੂਗੀ, ਕਿਉਂਕਿ ਡਿੱਗਣ ਦਾ ਡਰ ਸੀਗਾ ਇਹ ਛੱਤ ਦਾ। ਤਾਂ ਫੇਰ ਜਿਹੜੀ ਇੱਕ ਸਿੰਗਲ ਛੱਤ ਹੋ ਜੂਗੀ, ਚਲੋ ਫਿਰ ਟਾਈਮ ਪਾਸ ਹੋ ਹੀ ਜਾਊਗਾ ਹਨਾ। ਬਾਕੀ ਜਿਵੇਂ ਜਿਵੇਂ ਜੋ ਕੀਤਾ ਉਹ ਤੁਹਾਨੂੰ ਦਿਖਾਉਂਦੇ ਰਵਾਂਗੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਇੱਧਰ ਵੀ ਹੈਗਾ ਆਪਣਾ ਇੱਕ ਕਮਰਾ ਪੁਰਾਣਾ ਕਾਫੀ, ਤੇ ਇਹ ਵੀ ਆਪਾਂ ਨੂੰ ਢਾਉਣਾ ਪੈਣਾ ਹੈ, ਇਹ ਵੀ ਢਾਹ ਦਿੱਤਾ ਜਾਊਗਾ। ਬਾਕੀ ਕੰਮ ਕੁੰਮ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਬਣ ਜਾਂਦਾ ਏ, ਪਹਿਲਾਂ ਹੀ ਟਾਈਲਾਂ ਨੂੰ ਥੱਲੇ ਵੀ ਲਾਉਣਾ ਏ। ਤਾਂ ਇੱਧਰ ਜਿਹੜਾ ਸਮਾਨ ਸੁੱਟੀ ਜਾਂਦੇ ਆ ਸਾਰੇ, ਇੱਕ ਪਾਸੇ ਇੱਟਾਂ ਏ, ਇੱਕ ਪਾਸੇ ਵੇਸਟ ਮਟੀਰੀਅਲ ਆ। ਤਾਂ ਉੱਧਰ ਆਪਣਾ ਏਸੀ ਉਹ।
ਇਹਨੂੰ ਤਾਂ ਕੋਈ ਹੁੰਦਾ ਵਿਚਾਰੇ ਨੂੰ, ਇਹ ਤਾਂ ਆਰਾਮ ਨਾਲ ਬੈਠਾ।
ਬਾਕੀ ਮੌਸਮ ਨੂੰ ਦੇਖ ਕੇ ਡਰ ਲੱਗਦਾ ਹਨਾ, ਕਿਉਂਕਿ ਮੀਂਹ ਦੇ ਕਰਕੇ ਕਾਫੀ ਰਿਸਕੀ ਜਿਹਾ ਕੰਮ ਹੋ ਜਾਂਦਾ, ਕਿਉਂਕਿ ਪਾਣੀ ਪੈ ਪੈ ਕੇ ਲੈਂਟਰ ਥੱਲੇ ਡਿੱਗ ਪੈਂਦੇ ਨੇ। ਤਾਂ ਹੁਣ ਜੇ ਆਪਾਂ ਛੱਤ ਤੋਂ ਜਾਂਦੇ ਹਾਂ ਥੱਲੇ ਤਾਂ ਤੁਹਾਨੂੰ ਵਿਖਾ ਦਿੰਦੇ ਹਾਂ ਜੀ। ਇਸ ਤਰ੍ਹਾਂ ਕਰਕੇ ਜਿਹੜੇ ਪਾਟ ਜਾਂਦੇ ਆ, ਇਸ ਤਰ੍ਹਾਂ ਸਾਰਾ ਹੀ ਪਾਟ ਕੇ ਵੀ ਐਂ ਥੱਲੇ ਡਿੱਗਦਾ ਜਾਂਦਾ ਏ। ਤਾਂ ਆਹ ਵੇਖੋ, ਜਦੋਂ ਉੱਧਰ ਹਥੌੜਾ ਵੱਜਦਾ ਨਾ ਤਾਂ ਉਹਦੇ ਉੱਤੇ ਡਿੱਗੀ ਜਾਂਦੇ ਆ ਟੁਕੜੇ ਵੱਡੇ ਵੱਡੇ ਏਸੀ ਤੇ। ਉਹ ਏਸੀ ਤੇ ਸਾਰੇ ਟੁਕੜੇ ਡਿੱਗੀ ਜਾਂਦੇ, ਉਹਨੂੰ ਜਾਂ ਤਾਂ ਕਵਰ ਕਰ ਦਿਓ ਕਿਸੇ ਚੀਜ਼ ਨਾਲ, ਕਿਉਂਕਿ ਉਹਦੇ ਨਾਲ ਪੇਪੜੀਆਂ ਬਣ ਬਣ ਬਹੁਤ ਵੱਡੇ ਵੱਡੇ ਡਲੇ ਡਿੱਗੇ, ਆਪਾਂ ਨੂੰ ਪਤਾ ਨਹੀਂ ਲੱਗਿਆ, ਤਾਂ ਉਹਨੂੰ ਢੱਕਣਾ ਪੈਣਾ ਏ। ਹੁਣ ਜੀ ਆਪਾਂ ਜਾਂਦੇ ਹਾਂ ਥੱਲੇ।
ਉਹ ਉਧਰ ਆਪਣੀ ਤਕਦੀਰ ਖੇਡਦੀ ਫਿਰਦੀ ਹੈ, ਬੱਲੇ ਬੱਲੇ ਕਹਿੰਦੀ ਹਨੇਰੀ ਆ ਗਈ। ਬੱਚੇ ਨੂੰ ਕੀ ਪਤਾ ਹੁੰਦਾ ਹਨਾ ਵੀ ਮੌਸਮ ਕਈ ਵਾਰ ਕਿੰਨਾ ਖਤਰਨਾਕ ਹੋ ਸਕਦਾ ਏ, ਤੇ ਉਹ ਹੱਸੀ ਜਾਂਦੀ ਹੈ, ਬੱਲੇ ਬੱਲੇ ਹਨੇਰੀ ਆ ਗਈ, ਤੇ ਸਾਨੂੰ ਇੱਧਰ ਟੈਨਸ਼ਨ ਹੋ ਜਾਂਦੀ ਹੈ ਜਦੋਂ ਬੱਦਲ ਚੜ੍ਹ ਕੇ ਆ ਜਾਂਦਾ ਏ। ਤਾਂ ਚਲੋ ਜਵਾਕਾਂ ਨੂੰ ਹਨਾ ਇਹਨਾਂ ਚੀਜ਼ਾਂ ਦਾ ਕੀ ਪਤਾ, ਬੱਚੇ ਆ, ਉਹਨਾਂ ਵਾਸਤੇ ਤਾਂ ਇਹ ਮੌਸਮ ਖੇਡਣ ਵਾਲਾ ਏ, ਬਾਹਰ ਨਿਕਲਣ ਵਾਲਾ ਏ। ਤੇ ਧੰਨਵਾਦ ਬਾਕੀ ਸਾਰੇ ਜਾਣਿਆਂ ਦਾ, ਜਿੰਨੇ ਜਾਣੇ ਵੀ ਆਪਣੇ ਹਨਾ ਚੈਨਲ ਤੇ ਆਉਂਦੇ ਨੇ, ਬਹੁਤ ਸਾਰਾ ਸਪੋਰਟ ਕਰਦੇ ਨੇ। ਤਾਂ ਲਾਈਵ ਤੇ ਵੀ ਸਾਰੇ ਜਣੇ ਜ਼ਰੂਰ ਆਇਆ ਕਰੋ, ਸਪੋਰਟ ਕਰਿਆ ਕਰੋ। ਧੰਨਵਾਦ ਸਾਰਿਆਂ ਦਾ, thank you.